ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਹੋਇਆ ਹੈ, ਪਰ ਇਸ ਦੌਰਾਨ ਦੇਸ਼ ਦੀ ਭਾਜਪਾ ਸਰਕਾਰ ਨੇ ਜੋ ਰਵੱਈਆ ਕਿਸਾਨਾਂ ਲਈ ਅਪਣਾਇਆ ਹੈ, ਉਹ ਨਿੰਦਣਯੋਗ ਹੈ। ਜਿਸ ਤਰੀਕੇ ਕਿਸਾਨਾਂ ਨੂੰ ਰੋਕਣ ਲਈ ਸੜਕਾਂ ਤੇ ਮੋਟੇ-ਮੋਟੇ ਕਿੱਲ ਲਾਏ ਹੋਏ ਨੇ, ਸੀਮਿੰਟ ਦੀਆਂ ਪੱਕੀਆਂ ਕੰਧਾਂ ਤਿਆਰ ਕਰਾ ਦਿੱਤੀਆਂ, ਲੋਹੇ ਦੀਆਂ ਕੰਡਿਆਲੀਆਂ ਤਾਰਾਂ ਵਿਛਾ ਦਿੱਤੀਆਂ, ਰੈਪਿਡ ਐਕਸ਼ਨ ਫੋਰਸ ਤੈਨਾਤ ਕਰ ਦਿੱਤੀ, ਹਜ਼ਾਰਾਂ ਦੀ ਤਾਦਾਦ 'ਚ ਪੁਲਿਸ ਲਗਾ ਦਿੱਤੀ। ਇਹ ਕੋਈ ਲੋਕਤੰਤਰ ਹੈ ਜਾਂ ਤਾਨਾਸ਼ਾਹੀ ਐਕਸ਼ਨ ਹੈ? ਪੂਰੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨਾਂ ਨੂੰ ਰੋਕਣ ਲਈ ਬੈਰੀਕੇਡਾਂ ਨਾਲ ਸੜਕਾਂ ਭਰੀਆਂ ਹੋਈਆਂ ਨੇ, ਜੋ ਮੋਦੀ ਸਰਕਾਰ ਦੀ ਕਿਸਾਨਾਂ ਲਈ ਸੋਚ ਨੂੰ ਸਾਫ਼ ਕਰਦੀਆਂ ਨੇ ਕਿ ਇੱਥੇ ਦੇਸ਼ 'ਚ ਕਿਸਾਨਾਂ ਦਾ ਕੋਈ ਸਤਿਕਾਰ ਨਹੀਂ। ਭਾਜਪਾ ਸਰਕਾਰ ਦੇ ਕੰਮ ਅਲੱਗ ਹੀ ਕਹੇ ਜਾ ਸਕਦੇ ਨੇ। ਕਾਰਪੋਰੇਟਾਂ ਲਈ ਤਾਂ ਇਹ ਰੈੱਡ ਕਾਰਪੇਟ ਵਿਛਾਉਂਦੇ ਨੇ ਤੇ ਕਿਸਾਨਾਂ ਨੂੰ ਲੋਹੇ ਦੇ ਕਿੱਲ ਵਿਛਾ ਰਹੇ ਨੇ। ਕੀ ਕਿਸਾਨ ਦੇਸ਼ ਦੇ ਬਸ਼ਿੰਦੇ ਨਹੀਂ ਜਾਂ ਨਾਗਰਿਕ ਨਹੀਂ? ਇੱਥੇ ਗੱਲ ਸਮਝਣ ਵਾਲੀ ਹੈ ਕਿ ਕਿਸਾਨ ਵੀ ਇਸ ਦੇਸ਼ ਦੇ ਨਾਗਰਿਕ ਨੇ। ਹਰ ਇੱਕ ਨੂੰ ਆਪਣੇ ਹੱਕਾਂ ਲਈ ਆਵਾਜ਼ ਚੱਕਣ ਦਾ ਅਧਿਕਾਰ ਹੈ, ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ, ਪਰ ਕੀ ਇਸ ਤਰੀਕੇ ਬਾਰਡਰ ਨੂੰ ਸੀਲ ਕਰਨ ਦਾ ਕੰਮ ਭਾਜਪਾ ਦੀ ਸਰਕਾਰ ਕਰ ਰਹੀ ਹੈ? ਕੀ ਇਸ ਦੀ ਇਹ ਕਾਰਵਾਈ ਨੂੰ ਤੁਸੀਂ ਸਹੀ ਮੰਨਦੇ ਹੋ ਕਿ ਕਿਸਾਨ ਵੱਖਰੇ ਮੁਲਕ ਦੇ ਵਾਸੀ ਨੇ, ਜਿਨ੍ਹਾਂ ਲਈ ਬੈਰੀਕੇਡ ਤੇ ਲੋਹੇ ਦੀਆਂ ਕਿੱਲਾਂ ਵਿਛਾ ਰਹੀ ਹੈ ਮੋਦੀ ਸਰਕਾਰ? ਇਹ ਲੋਕਤੰਤਰ ਦੀ ਗੱਲ ਕਰਦੇ ਨੇ, ਇਸ ਤੋਂ ਵੱਡੀ ਤਾਨਾਸ਼ਾਹੀ ਭਲਾ ਕੀ ਹੋਵੇਗੀ ਜਦੋਂ ਕਿਸਾਨਾਂ ਨੂੰ ਆਪਣੇ ਹੀ ਦੇਸ਼ 'ਚ ਆਹ ਸਲੂਕ ਝੱਲਣਾ ਪਵੇ ਤੇ ਭਾਜਪਾ ਸਰਕਾਰ ਨੂੰ ਭੋਰਾ ਫਰਕ ਵੀ ਨਹੀਂ ਪੈ ਰਿਹਾ। ਦਿੱਲੀ ਜਾਣ ਤੋਂ ਰੋਕਣਾ ਤੇ ਆਹ ਤਰੀਕੇ ਬੈਰੀਕੇਡਾਂ, ਇੰਡੀਆ ਤੋਂ ਪੰਜਾਬ ਵਿਚਕਾਰ ਪਾਕਿਸਤਾਨ ਬਾਰਡਰ ਵਰਗਾ ਮਾਹੌਲ ਬਣਾਉਣਾ ਕੀ ਇਸ਼ਾਰਾ ਕਰਦਾ ਹੈ ਕਿ ਭਾਜਪਾ ਸਰਕਾਰ ਦੀਆਂ ਨੀਤੀਆਂ ਕਿਸਾਨਾਂ ਲਈ ਕਿਹੋ ਜਿਹੀਆਂ ਨੇ? ਭਲਾ ਦੇਸ਼ ਦੇ ਅੰਨਦਾਤੇ ਨਾਲ ਇਹੋ ਜਿਹਾ ਸਲੂਕ ਕੌਣ ਕਰਦਾ ਹੈ? ਕਿ ਹੁਣ ਭਾਜਪਾ ਦੀ ਸਰਕਾਰ ਮੌਕੇ ਲੋਕਾਂ ਨੂੰ ਆਵਾਜ਼ ਚੱਕਣ ਦਾ ਹੱਕ ਵੀ ਨਹੀਂ ਰਿਹਾ? ਕਿ ਕਿਸਾਨਾਂ ਨੂੰ ਮੋਦੀ ਸਰਕਾਰ ਅਲੱਗ ਯੂਨਿਟੀ ਜਾਂ ਅਲੱਗ ਦੇਸ਼ ਦਾ ਵਾਸੀ ਮੰਨਦੀ ਹੈ, ਜਿਹੜਾ ਹਰ ਵਾਰ ਧੱਕਾ ਕਿਸਾਨ ਸਹਿੰਦੇ ਨੇ? ਲੁਟੇਰੇ, ਘੁਟਾਲੇਬਾਜ਼ਾਂ, ਬੈਂਕ ਕਰਪਟਾਂ ਨੂੰ ਸਿਕਿਉਰਟੀਆਂ ਤੇ ਦੇਸ਼ ਦੇ ਅੰਨਦਾਤਿਆਂ ਨੂੰ ਲਾਠੀ ਚਾਰਜ। ਵਾਹ ਮੋਦੀ ਜੀ, ਇਹ ਤਾਂ ਜਮਾ ਉਹ ਗੱਲ ਹੋਈ ਕਿ ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ ਤੇ ਸਾਡੀ ਵਾਰੀ ਰੰਗ ਮੁੱਕਿਆ। ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਤੇ ਕਿਸਾਨਾਂ ਨੂੰ ਨਿਲਾਮੀ ਦੇ ਨੋਟਿਸ। ਨਾ ਮੰਗਾਂ ਮੰਨੀਆਂ, ਨਾ ਕਿਸੇ ਗੱਲ ਤੇ ਆਉਂਦੇ ਨੇ, ਬਸ ਪੁਲਿਸ ਲਾਓ, ਬਾਰਡਰ ਸੀਲ ਕਰੋ। ਇਹ ਲੋਕਤੰਤਰ ਹੈ ਜਾਂ ਉਸਦਾ ਘਾਣ, ਇਹ ਸਾਫ਼ ਸਮਝ ਸਕਦੇ ਹੋ। ਕਿ ਕੋਈ ਰਾਜਾ ਆਪਣੀ ਪ੍ਰਜਾ ਨੂੰ ਐਵੇਂ ਦੇਖਦਾ ਹੈ ਜਿਵੇਂ ਮੋਦੀ ਸਰਕਾਰ ਕਿਸਾਨਾਂ ਨੂੰ ਦੇਖ ਰਹੀ ਹੈ? ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਭਾਜਪਾ ਸਰਕਾਰ ਦਾ ਤਾਨਾਸ਼ਾਹੀ ਫਰਮਾਨ ਕਿਹਾ ਜਾ ਸਕਦਾ ਹੈ, ਜਿਹੜਾ ਆਪਣੇ ਹੀ ਦੇਸ਼ 'ਚ ਲਾਗੂ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਛਿੱਕੇ ਟੰਗ ਰਿਹਾ ਹੈ। ਉੱਥੇ ਹੀ ਕੇਂਦਰ ਸਰਕਾਰ ਦਾ ਕਿਸਾਨਾਂ ਪ੍ਰਤੀ ਅਸਲੀ ਚਿਹਰਾ ਵੀ ਨੰਗਾ ਕਰ ਰਿਹਾ ਹੈ। ਪੁਰਾਣੇ ਕਿਸਾਨ ਅੰਦੋਲਨ 'ਚ ਵੀ ਕਿੰਨੇ ਹੀ ਕਿਸਾਨਾਂ ਨੇ ਸ਼ਹੀਦੀਆਂ ਪਾਈਆਂ ਸੀ, ਕਿ ਉਸ ਤੋਂ ਕੋਈ ਵੀ ਸਬਕ ਨਹੀਂ ਲਿਆ, ਜਿਹੜਾ ਦੁਬਾਰਾ ਫੇਰ ਪੂਰਾ ਪ੍ਰਬੰਧ ਕੀਤਾ ਹੋਇਆ ਕਿਸਾਨਾਂ ਨੂੰ ਸੜਕਾਂ ਤੇ ਰੋਲਣ ਦਾ। ਆਖਰ ਨੂੰ ਭਾਜਪਾ ਦੀ ਸਰਕਾਰ ਕਿਸਾਨਾਂ ਤੋਂ ਡਰਦੀ ਕਿਉਂ ਹੈ? ਇਹ ਸਵਾਲ ਦਾ ਜਵਾਬ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਪ ਹੀ ਦੇ ਸਕਦੇ ਨੇ, ਜਿਹੜਾ ਹਰਿਆਣੇ ਪੰਜਾਬ ਬਾਰਡਰ ਤੇ ਕਿੱਲਾਂ ਨਾਲ ਕਿਸਾਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।